ਗੱਲ ਪੁੱਛਣਾ ਚਾਹੁੰਦਾ ਮਨਪ੍ਰੀਤ, ਜਿਹੜਾ ਤੂੰ ਕਹਿ ਰਿਹਾ ਨਾ ਵੀ 10,000 ਰੁਪਇਆ ਲਿਆ, 10,000 ਤਾਂ ਦੂਰ ਦੀ ਗੱਲ ਆ, ਮੈਂ ਕਿਸੇ ਤੋਂ 10 ਰੁਪਏ ਵੀ ਤੇਰੇ ਨਾਂ ਤੇ ਲਏ ਹੋਣ, ਠੀਕ ਹੈ ਨਾ? ਫੇਰ ਇਹਨੇ ਮੇਰੇ ਤੇ ਬਲੇਮ ਲਾਇਆ ਕਿ ਗਾਂਧੀ ਨੇ 10,000 ਰੁਪਇਆ ਸਾਡੇ ਨਾਂ ਤੇ ਕਿਸੇ ਤੋਂ ਲਿਆ, ਠੀਕ ਆ। ਮੈਂ ਇਹਨੂੰ ਇਹ ਗੱਲ ਪੁੱਛਣਾ ਚਾਹੁੰਦਾ ਮਨਪ੍ਰੀਤ, ਜਿਹੜਾ ਤੂੰ ਕਹਿ ਰਿਹਾ ਨਾ ਵੀ 10,000 ਰੁਪਇਆ ਲਿਆ, 10,000 ਤਾਂ ਦੂਰ ਦੀ ਗੱਲ ਆ, ਮੈਂ ਕਿਸੇ ਤੋਂ 10 ਰੁਪਏ ਵੀ ਤੇਰੇ ਨਾਂ ਤੇ ਲਏ ਹੋਣ, ਠੀਕ ਆ ਨਾ? ਪਹਿਲੀ ਗੱਲ, ਮੈਂ ਆਪਦੇ ਨਾਂ ਤੇ ਵੀ ਨਹੀਂ ਕਿਸੇ ਤੋਂ ਪੈਸੇ ਲਏ, ਠੀਕ ਆ। ਹਾਂ, ਕੋਈ ਆਪਦੀ ਸ਼ਰਧਾ ਨਾਲ ਦੇ ਗਿਆ, ਉਹ ਗੱਲ ਵੱਖਰੀ ਆ। ਤੂੰ 10,000 ਕਹਿੰਦਾ, ਪ੍ਰੂਫ ਦੇ ਦੇ, ਠੀਕ ਆ। 20,000 ਰੁਪਇਆ ਮੋੜੂੰਗਾ ਤੇ ਆਪਦੀ ਧੌਣ ਆਪ ਆਪ ਵਢਾਊਂਗਾ, ਠੀਕ ਆ। ਤੇ ਨਹੀਂ, ਜੇ ਨਹੀਂ ਪ੍ਰੂਫ ਹੈਗਾ, ਫਿਰ ਤੂੰ ਆਪਦੀ ਆਪ ਵਢਾ, ਠੀਕ ਆ ਨਾ? ਚੱਕ ਕੇ ਮੂੰਹ ਤੂੰ ਬਲੇਮ ਤਾਂ ਲਾਉਣ ਜਾਣਦਾ ਤੇ ਪ੍ਰੂਫ ਨਹੀਂ ਤੈਨੂੰ ਪਤਾ ਵੀ ਕਿੱਥੋਂ ਲਿਆਉਣਾ ਪਊਗਾ। ਪ੍ਰੂਫ ਦੇ ਪਹਿਲਾਂ, ਚੱਕ ਕੇ ਮੂੰਹ ਤੂੰ ਕਹਿਤਾ। ਕੱਲ੍ਹ ਨੂੰ ਤੇਰੇ ਨਾਲ ਆਹ ਜਗਰੂਪ ਫਿਰਦਾ ਜਥੇਦਾਰ, ਠੀਕ ਆ ਬਾਬਾ, ਜਦੋਂ ਉਹ ਉੱਤੋਂ ਦੀ ਪੈ ਗਿਆ, ਤੂੰ ਉਹ ਤੇ ਠੋਕਦੀਂ ਬਲੇਮ ਵੀ ਇਹਨੇ ਪੈਸੇ ਲਏ, ਹੋਰ ਹੋਣਗੇ ਤੇਰੇ ਨਾਲ, ਉਹ ਤੇ ਠੋਕਦੀਂ। ਤੂੰ ਮੇਰੇ ਤੇ ਕੀ ਬਲੇਮ ਲਾਉਣਾ, ਠੀਕ ਹੈ? ਖੁਦ ਤੂੰ ਕੀ ਕੀਤਾ ਸੀ? ਆ ਤੇਰੀ ਵੀਡੀਓ ਸਾਰਿਆਂ ਨੇ ਦੇਖੀ ਆ, ਠੀਕ ਹੈ? ਕੁੜੀ ਦੇ ਇੱਕ ਦੇ ਆਨੰਦ ਕਾਰਜ ਕਰਵਾਏ, ਉੱਥੇ ਤੇਰੇ ਚਪੇੜੇ ਪਏ, ਠੀਕ ਹੈ? ਗਲਤ ਕੰਮ ਕਰਾਂਗੇ, ਗਲਤ ਦਾ ਗਲਤ ਨਤੀਜਾ ਹੋਊਗਾ। ਅਸੀਂ ਕੋਈ ਗਲਤ ਕਰਾਂਗੇ, ਅਸੀਂ ਕੀ ਨੇੜੋਂ ਲੱਗਦੇ ਹਾਂ, ਠੀਕ ਹੈ? ਲੈ ਤੂੰ ਪ੍ਰੂਫ ਦੇ ਕੋਈ ਸਾਡੇ ਖਿਲਾਫ, ਠੀਕ ਹੈ? ਅਸੀਂ ਕੋਈ ਗਲਤ ਕੰਮ ਕਰਿਆ ਹੋਵੇ, ਜਿੱਥੇ ਸਾਡੇ ਕੋਈ ਚਪੇੜੇ ਪਏ ਹੋਣ, ਜਿੱਥੇ ਸਾਡੀ ਬੇਇੱਜ਼ਤੀ ਹੋਈ ਹੋਵੇ। ਤੇ ਤੇਰੀ ਇੱਕ ਉਹ ਵੀਡੀਓ ਆਈ, ਇੱਕ ਆ ਮੋਟਰਸਾਈਕਲ ਵਾਲੀ ਆਈ, ਠੀਕ ਆ। ਹਜੇ ਹੋਰ ਵੀ ਰੁਕ ਸਹੀ 2-4 ਦਿਨ, ਮੇਰੇ ਕੋਲ ਤੇਰੀਆਂ ਵੀਡੀਓ ਆਉਣ ਵਾਲੀਆਂ ਹੀ ਆ, ਜਿੱਥੋਂ ਤੂੰ ਪੈਸੇ ਲੈਤੇ ਆ, ਠੀਕ ਆ। ਬੰਦੇ ਨਾਲ ਗੱਲਬਾਤ ਹੋ ਗਈ ਆ, ਜਦੋਂ ਵੀਡੀਓ ਆ ਗਈਆਂ ਉਹ ਵੀ ਮੈਂ ਸਾਹਮਣੇ ਲਿਆਉਂਗਾ ਲੋਕਾਂ ਦੇ। ਤੇ ਦੂਸਰੀ ਗੱਲ ਇੱਕ ਹੋਰ ਆ, ਜਿਹੜਾ ਤੇਰੇ ਨਾਲ ਆ ਨਾ ਮੋਹਨਜੀਤ, ਠੀਕ ਆ, ਜਿਹਦੇ ਸਿਰ ਤੇ ਤੂੰ ਉੱਡਿਆ ਫਿਰਦਾ, ਜਿਹੜਾ ਤੇਰਾ ਬਾਹਲਾ ਬਣਿਆ ਫਿਰਦਾ ਚਮਚਾ, ਮੈਂ ਚਮਚਾ ਹੀ ਕਹੂੰ ਇਹਨੂੰ, ਇਹ ਕਿੱਡਾ ਕਿਸ ਪੱਤਾ, ਖੁਦ ਗੋਲਖ ਚੋਰ ਇਹ ਆ, ਠੀਕ ਹੈ ਨਾ? ਕਹਿੰਦੇ ਹੁੰਦੇ ਆ ਗੁਰੂ ਦਾ ਗੋਲਖ ਗਰੀਬ ਦਾ ਮੂੰਹ, ਸਿਰੇ ਦੀ ਮੁੱਕਦੀ ਗੱਲ ਇਹ ਆ। ਗੁਰੂ ਦਾ ਇਹਨੇ ਗੋਲਖ ਨਹੀਂ ਛੱਡਿਆ, ਠੀਕ ਹੈ। ਚੰਦ ਭਾਨ ਇਹਨੇ ਗੋਲਖ ਭੰਨਿਆ ਸੀਗਾ, ਚੋਰੀ ਕਰਦਾ ਫੜਿਆ ਗਿਆ ਸੀ ਤੇ ਉੱਥੇ ਗੋਲਖ ਭੰਨਿਆ ਸੀ। ਹੁਣ ਕੀ ਕਰਦੇ ਹੋ ਤੁਸੀਂ? ਤਕੜੇ ਨਾਲ ਤਾਂ ਮੱਥਾ ਲਾ ਨਹੀਂ ਹੁੰਦਾ ਸੋਥੋਂ, ਠੀਕ ਆ। ਆ ਸਿਵਨਾਥ ਕੋਲੇ ਕੇਰਾਂ ਗਏ ਤੁਸੀਂ, ਮੁੜ ਕੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ, ਠੀਕ ਆ। ਇੱਕ ਲੋਕਾਂ ਸਾਹਮਣੇ ਕਹਿਤਾ ਚੱਕ ਕੇ ਮੂੰਹ, ਹਾਂਜੀ ਸਾਡਾ ਲਿਖਤੀ ਰੂਪ 'ਚ ਸਮਝੌਤਾ ਹੋ ਗਿਆ। ਅੱਛਾ, ਜਿਹੜੇ ਤਾਂ ਗਰੀਬ ਘਰ ਗੱਦੀਆਂ ਲਾਉਂਦੇ ਆ, ਉਹਨਾਂ ਦੇ ਤਾਂ ਆਪਾਂ ਜਾ ਖੜਦੇ ਆ ਉੱਤੇ, ਕਿਉਂਕਿ ਉੱਥੇ ਕੋਈ ਬੋਲਣ ਵਾਲਾ ਨਹੀਂ ਹੁੰਦਾ, ਅਗਲੇ ਡਰ ਜਾਂਦੇ ਆਪਾਂ ਤੋਂ। ਤੇ ਜਿਹੜੇ ਤਕੜੇ ਆ, ਜਿਨ੍ਹਾਂ ਦੇ ਜਿੱਕ ਨੇ, ਠੀਕ ਆ, ਜਿਵੇਂ ਬੰਟੀ ਬਾਬਾ ਹੋ ਗਿਆ, ਪਾਲਾ ਕਲਾਰਾਂ ਵਾਲਾ ਹੋ ਗਿਆ, ਸਿਵਨਾਥ ਹੋ ਗਿਆ, ਰਾਜ ਗਿੱਲ ਹੋ ਗਿਆ, ਉਹਨਾਂ ਨਾਲ ਕਿਉਂ ਨਹੀਂ ਮੱਥਾ ਲੱਗਿਆ ਦੱਸੋ? ਇੱਕ ਇੱਕ ਵਾਰੀ ਤੂੰ ਗਿਆ, ਤੈਨੂੰ ਪਤਾ ਵੀ ਉੱਥੇ ਅਗਲੇ ਬੂਥੜ ਕੁੱਟ ਦੇਣਗੇ ਮਾਰ ਮਾਰ ਚਪੇੜਾਂ। ਤੂੰ ਜਾ ਨਾ ਉਹਨਾਂ ਕੋਲੇ। ਤੇ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਠੀਕ ਆ, ਗੁਰੂ ਦਾ ਗੋਲਖ ਭੰਨਿਆ ਤੇ ਹੁਣ ਗਰੀਬਾਂ ਦਾ ਮੂੰਹ। ਤੂੰ ਤਾਂ ਗਰੀਬਾਂ ਦੇ ਮੂੰਹ ਚੋਂ ਖੋਹਣ ਤੱਕ ਜਾਂਦੇ ਹੋ, ਠੀਕ ਹੈ ਨਾ? ਹਾਂ ਠੀਕ ਹੈ, ਪਖੰਡ ਭਜਾਓ ਜਾਂ ਤਾਂ ਜਮ੍ਹਾਂ ਬੰਦ ਕਰਾਓ ਅਗਲੇ ਦਾ, ਤੇ ਆਹ ਕੀ ਗੱਲ ਹੋਈ? ਕਿਤੇ 20-50 ਚੇਲੇ ਇਕੱਠੇ ਕਰੇ, ਠੀਕ ਆ, ਉਹਨਾਂ ਨਾਲ ਤੂੰ ਸਮਝੌਤਾ ਕਰ ਲੈਂਦਾ, ਨਾਲੇ ਅਗਲੇ ਨੂੰ ਦਬਕਾ ਦੇ ਆਉਣਾ ਵੀ ਐਂ ਨਾ ਕਹੋ ਮਨਪ੍ਰੀਤ ਪੈਸੇ ਲੈ ਗਿਆ। ਕਿਉਂਕਿ ਬਾਬਾ ਜੀ ਅਸੀਂ ਨਾਲ ਰਹੇ ਹਾਂ ਤੁਹਾਡੇ, ਸਾਨੂੰ ਤਾਂ ਕਰਕੇ ਪਤਾ। ਹੁਣ ਇਸ ਤੋਂ ਬਾਅਦ ਤੁਹਾਡੇ ਭੇਤ ਮੈਂ ਖੋਲੂੰਗਾ, ਠੀਕ ਆ ਨਾ?
ਇੱਕ ਹੋਰ ਗੱਲ ਆ, ਇਹਨਾਂ ਨੇ ਪਿੱਛੇ ਜਿਹੇ ਵੀਡੀਓ ਪਾਈ ਸੀ ਵੀ ਰੂਮੀ ਵਾਲਿਆਂ ਨੇ ਸਾਧ ਨੇ 7 ਤਰੀਕ ਦਾ ਸਮਾਂ ਲਿਆ, ਹਨਾ। ਉਸ ਦੇ ਵਿੱਚ ਮੇਰੇ ਕੋਲ ਕਾਲ ਰਿਕਾਰਡਿੰਗ ਵੀ ਪਈਆਂ। ਇਹਨਾਂ ਨੇ ਸਾਨੂੰ ਸਮਾਂ ਦਿੱਤਾ ਸੀਗਾ, ਜਿਹਦੇ ਦਰਖਾਸਤ ਲਿਖਾਈ ਆ, ਉਦੋਂ ਅਗਲੇ ਦਿਨ ਜਿਹਦੇ ਧਰਨਾ ਸੀਗਾ ਆਪਣਾ, ਉੱਥੇ ਵੀ ਅਸੀਂ 12 ਵਜੇ ਤੱਕ ਤੁਹਾਡੇ ਕੋਲੇ ਪਹੁੰਚ ਜਾਵਾਂਗੇ। ਫਿਰ ਪਹੁੰਚੇ ਕਿਉਂ ਨਾ?
ਕਿਹਨੇ, ਬਾਬਾ ਮਨਪ੍ਰੀਤ ਜੀ ਨੇ ਤੁਹਾਨੂੰ ਸਮਾਂ ਦਿੱਤਾ ਸੀਗਾ ਜੀ?
ਹਾਂ, ਸਾਨੂੰ ਜਿੱਦੇ ਅਸੀਂ ਧਰਨਾ ਲਾਉਣਾ ਸੀ ਨਾ, ਉਦੋਂ ਇੱਕ ਦਿਨ ਪਹਿਲਾਂ ਅਸੀਂ ਮਨਪ੍ਰੀਤ ਜੀ ਦੇ ਨਾਲ ਸੀਗੇ। ਤੇ ਉਦੋਂ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ, ਭਰੋਸਾ ਦਿੱਤਾ ਸੀ ਸਹੀ 12 ਵਜੇ, 12 ਵਜੇ ਦਾ ਕਿਹਾ ਸੀ ਨਾ?
12 ਵਜੇ ਦਾ
ਹਾਂ, ਸਹੀ 12 ਵਜੇ ਨਾ ਵੀ ਅਸੀਂ ਤੁਹਾਡੇ ਕੋਲੇ ਬਠਿੰਡੇ ਕੈਂਟ ਥਾਣੇ ਪਹੁੰਚੇ ਹੋਵਾਂਗੇ। ਤੇ ਕਿਹੜੇ 12 ਵਜੇ? ਉਹਦਾ ਆਪ ਜੀ ਨੂੰ ਸਭ ਨੂੰ ਪਤਾ ਹੀ ਆ।
ਤੇ ਇੱਕ ਤਾਂ ਸਾਡੀ ਬੇਨਤੀ ਬਾਬਾ ਜੀ ਇਹ ਸੀਗੀ, ਤੇ ਜਿਹੜਾ ਹੁਣ ਅੱਗੇ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਇੱਕ ਭਈਏ ਨੇ ਨਾ ਬੱਚੇ ਦਾ ਰੇਪ ਕਰ ਦਿੱਤਾ ਸੀਗਾ, ਤੇ ਇੱਕ ਚਲੋ ਉਹਦੇ ਖਿਲਾਫ ਬੋਲਣਾ ਵੀ ਚਾਹੀਦਾ ਸੀ, ਤੇ ਆਪਣੇ ਪੰਜਾਬ ਦੇ ਲੋਕ ਨਿਹੰਗ ਸਿੰਘ ਵੀ ਬੋਲੇ ਆ। ਤੇ ਇੱਕ ਇੱਧਰ ਮਤਲਬ ਆਪਣੇ ਇੱਧਰ ਜਲੰਧਰ ਏਰੀਏ ਦੇ ਵਿੱਚ ਇੱਕ ਗੁਰਸਿੱਖ ਨੇ, ਆਪਾਂ ਗੁਰਸਿੱਖ ਤਾਂ ਨਹੀਂ ਕਹਾਂਗੇ ਉਹਨੂੰ, ਬਹਿਰੂਪੀਆ ਹੀ ਕਹਾਂਗੇ, ਉਹਦੇ ਬਾਰੇ ਨਾ ਕੋਈ ਜਥੇਦਾਰ ਨਾ ਕੋਈ ਹੋਰ, ਤੇ ਚਲੋ ਕੁਛ ਕੁ ਨਿਹੰਗ ਸਿੰਘ ਬੋਲੇ ਆ, ਉਹਨਾਂ ਦਾ ਧੰਨਵਾਦ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਪਾਂ ਉਸ ਭਾਗਾਂ ਵਾਲੀ ਧਰਤੀ ਤੇ ਬੈਠੇ ਹਾਂ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਯੁੱਧ ਲੜਿਆ ਮਹਾਰਾਜ ਜੀ, ਠੀਕ ਹੈ। ਇੱਥੇ ਸਿੱਖਾਂ ਦੀਆਂ ਵੀ ਸ਼ਹੀਦੀਆਂ ਹੋਈਆਂ, ਤੁਰਕਾਂ ਦੇ ਵੀ ਕਤਲ ਹੋਏ ਸ਼ਰੇਆਮ। ਤੇ ਗੁਰੂ ਮਹਾਰਾਜ ਨੇ ਇੱਥੇ ਹੁਕਮ ਦਿੱਤਾ ਸੇਵਕਾਂ ਨੂੰ ਵੀ ਜਿਹੜੇ ਮੁਸਲਮਾਨ ਧਰਮ ਦੇ ਨੇ ਉਹਨਾਂ ਨੂੰ ਦਫਨਾਇਆ ਜਾਵੇ, ਧਰਮ ਦੇ ਅਨੁਸਾਰ ਉਹਨਾਂ ਦੀ ਕਿਰਿਆ ਕੀਤੀ ਜਾਵੇ। ਪਰ ਕਿਤੇ ਨਾ ਕਿਤੇ ਸਾਡੇ ਗੁਰੂ ਘਰ ਦੇ ਸੇਵਕਾਂ ਦੇ ਵਿੱਚ ਕਮੀ ਰਹਿ ਗਈ ਵੀ ਹਫੜਾ ਦਫੜੀ 'ਚ ਜਿਹਨੂੰ ਦਫਨਾਉਣਾ ਸੀ ਉਹਨਾਂ ਦਾ ਸੰਸਕਾਰ ਕਰਤਾ, ਜਿਹਨੂੰ ਸੰਸਕਾਰ ਕਰਨਾ ਸੀ ਉਹਨੂੰ ਦਫਨਾਤਾ। ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਨੂੰ ਇਸ ਚੀਜ਼ ਦਾ ਪਤਾ ਲੱਗਿਆ ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਇਹ ਹੁਣ ਤੁਹਾਡੇ ਘਰਾਂ ਦੇ ਵਿੱਚ ਪੈਦਾ ਹੋ ਕੇ ਤੇ ਤੁਹਾਨੂੰ ਆਪ ਨੂੰ ਤੰਗ ਕਰਨਗੇ। ਜਿਹੜੇ ਵੀ ਸਿੱਖੀ ਸਰੂਪ ਦੇ ਵਿੱਚ ਆ ਕੇ ਇਹੋ ਜਿਹੇ ਕੁਕਰਮ ਕਰਦੇ ਆ ਨਾ, ਇਹ ਸਭ ਉਹੀ ਨੇ। ਇਹ ਆਪਣੇ ਆਪ ਦੇ ਬੀਜੇ ਕੰਡੇ ਨੇ ਤੇ ਆਪਾਂ ਨੂੰ ਚੁੱਕਣੇ ਪੈਣਗੇ। ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਉੱਥੋਂ ਨੇੜੇ ਦੀਆਂ, ਜਲੰਧਰ ਦੀਆਂ, ਵੀ ਪਹਿਲਾਂ ਤਾਂ ਪਹਿਲ ਉਹਨਾਂ ਦੀ ਆ ਵੀ ਉਹਨਾਂ ਦਾ ਜਾ ਕੇ ਸੋਧਾ ਲਾਇਆ ਜਾਵੇ, ਜੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ। ਪ੍ਰਸ਼ਾਸਨ ਨੇ ਕੀ ਕਾਰਵਾਈ ਕਰਨੀ ਹੈ? ਚੱਕ ਕੇ ਉਹਨੂੰ ਜੇਲ੍ਹ 'ਚ ਭੇਜ ਦੇਣਾ, ਜੇਲ੍ਹ ਦੇ ਵਿੱਚ ਪੱਕੀਆਂ ਪਕਾਈਆਂ ਖਾਈ ਜਾਣੀਆਂ।
ਆਈ ਜਾਂਦੇ ਆ, ਆਈ
ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਨੂੰ ਫਾਂਸੀ ਦੀ ਸਜ਼ਾ
ਆਈ ਜਾਂਦੇ ਆ, ਮੈਂ ਕਿਹਾ ਇੱਥੇ ਹੀ ਆ ਜਾਓ।
ਠੀਕ ਹੈ ਜੀ ਬਾਬਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।